ਦਸੀ ਦਸੀ ਦੀ ਟੌਫੀ ਸੀ ਤੇ ਕੁਲਫੀ ਇੱਕ ਜਵਾਨੀ ਦੀ। ਨਾ ਥੱਕੇ ਨਾ ਅੱਕੇ ਸੀ ਕਦੇ, ਆਉਂਦੀ ਯਾਦ ਜਵਾਨੀ ਦੀ। ਪਸ਼ੂਆਂ ਦੀ ਵੀ ਸਾਂਭ ਸੰਭਾਲ ਆ ਸਕੂਲੋਂ ਕਰਦੇ ਸੀ। ਕੱਚੇ ਕੋਠੇ ਜਿਉਂਦੇ ਚੇਤੇ, ਸਾਵਣ ਭਾਦੋਂ ਵਰ੍ਹਦੇ ਸੀ। ਅੱਜ ਵੀ ਤੱਤਾ ਰੇਤਾ ਚੇਤੇ ਖੇਤਾਂ ਵਾਲੀਆਂ ਰਾਹਾਂ ਦਾ। ਵੇਂਹਦੇ ਵੇਂਹਦੇ ਯੁੱਗ ਬਦਲ ਗਿਆ, ਘੁੱਗੀਆਂ ਚਿੜੀਆਂ ਕਾਵਾਂ ਦਾ। ਲਿਖਤ ਡਾ. ਕੇਵਲ ਅਰੋੜਾ ਜੀ।